ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24x7 Punjab. Amritsar ਦੇ ਪੰਡੋਰੀ ਵੜੈਚ ਤੋਂ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਸਹੁਰੇ ਨੇ ਆਪਣੀ ਨੂੰਹ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਹੈ। ਕੁੜੀ ਦੇ ਘਰ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ। ਬੀਤੀ ਦੇਰ ਰਾਤ ਅੰਮ੍ਰਿਤਸਰ ਦੇ ਪਿੰਡ ਪੰਡੋਰੀ ਵੜੈਚ 'ਚ ਇੱਕ ਸਹੁਰੇ ਨੇ ਆਪਣੀ ਨੂੰਹ ਦਾ ਗਲਾ ਘੋਟ ਕੇ ਉਸ ਨੂੰ ਮਾਰ ਦਿੱਤਾ। ਕਤਲ ਦੀ ਘਟਨਾ ਇੰਨੀ ਵੱਡੀ ਹੋ ਗਈ ਕਿ ਪਰਿਵਾਰ ਨੇ ਇਸ ਨੂੰ ਝੂਠ ਸਮਝ ਕੇ ਛੁਪਾ ਦਿੱਤਾ, ਪਰ ਜਦੋਂ ਪਰਿਵਾਰ ਘਰ ਪਹੁੰਚਿਆ ਤਾਂ ਉਸ ਦੀ ਨੂੰਹ ਦੇ ਗਲੇ ਵਿੱਚ ਨਿਸ਼ਾਨ ਦੇਖੇ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ। ਮ੍ਰਿਤਕ ਕੁੜੀ ਦਾ ਨਾਮ ਰਾਜਵਿੰਦਰ ਹੈ ਤੇ ਉਸ ਦਾ ਆਪਣੇ ਸਹੁਰੇ ਪਰਿਵਾਰ ਨਾਲ ਰਿਸ਼ਤਾ ਠੀਕ ਨਹੀਂ ਚੱਲ ਰਿਹਾ ਸੀ। ਅੱਜ ਉਹਨਾਂ ਦਾ ਲੜਾਈ ਝਗੜਾ ਹੋਇਆ, ਜਿਹਦੇ ਕਾਰਨ ਸਹੁਰੇ ਨੇ ਆਪਣੀ ਨੂੰਹ ਦਾ ਗਲਾ ਘੋਟ ਕੇ ਮਾਰ ਦਿੱਤਾ। ਮ੍ਰਿਤਕ ਦੀ ਮਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਰਾਜਵਿੰਦਰ ਤੇ ਗੋਰੇ ਦੀ ਲਵ ਮੈਰਿਜ ਸੀ ਤੇ ਦੋਨੋਂ ਪਰਿਵਾਰਾਂ ਦੀ ਸਹਿਮਤੀ ਨਾਲ ਵਿਆਹ ਕਰਵਾਇਆ ਗਿਆ ਸੀ। ਗੋਰਾ ਆਪਣੇ ਕੰਮ ਲਈ ਦੁਬਈ ਗਿਆ ਹੋਇਆ ਸੀ, ਪਰ ਪਿੱਛੇ ਗੋਰੇ ਦਾ ਪਰਿਵਾਰ ਰਾਜਵਿੰਦਰ ਨਾਲ ਰੋਜ਼ ਲੜਾਈ ਕਰਦਾ ਸੀ। ਬਹੁਤ ਵਾਰ ਰਾਜੀਨਾਮਾ ਕਰਵਾਇਆ ਗਿਆ, ਪਰ ਰਾਜਵਿੰਦਰ ਨਾਲ ਉਹਨਾਂ ਦੀ ਬਿਲਕੁਲ ਨਹੀਂ ਬਣਦੀ ਸੀ। ਮ੍ਰਿਤਕ ਦੀ ਮਾਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਉਹਨਾਂ ਦੀ ਕੁੜੀ ਰਸੋਈ ਵਿੱਚ ਡਿੱਗ ਗਈ ਹੈ, ਜਿੱਥੇ ਉਸ ਦੀ ਮੌਤ ਹੋ ਗਈ। ਜਦੋਂ ਮੌਕੇ ਤੇ ਪਹੁੰਚੇ ਤੇ ਉਸ ਦੇ ਗਲੇ 'ਚ ਨਿਸ਼ਾਨ ਵੇਖੇ ਤਾਂ ਉਹਨਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਮਿਲਣ ਤੋਂ ਬਾਅਦ ਅਗਲੇ ਕਦਮ ਉਠਾਏ ਜਾਣਗੇ। ਉਹਨਾਂ ਨੇ ਕਿਹਾ ਕਿ ਮ੍ਰਿਤਕ ਦੀ ਮਾਂ ਦੇ ਬਿਆਨ ਦੇ ਆਧਾਰ ਤੇ ਤਹਿਕੀਕਾਤ ਜਾਰੀ ਹੈ ਤੇ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪਰਿਵਾਰ ਨੇ ਪੁਲਿਸ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਉਹਨੂੰ ਇਨਸਾਫ ਮਿਲੇ। ਪੁਲਿਸ ਦਾ ਕਹਿਣਾ ਹੈ ਕਿ ਪੋਸਟਮਾਰਟਮ ਰਿਪੋਰਟ ਦੀ ਆਉਣੇ ਵਾਲੀ ਫਾਈਂਡਿੰਗਸ ਦੇ ਆਧਾਰ ਤੇ ਹੀ ਕੇਸ ਦੇ ਅਗਲੇ ਕਦਮ ਉਠਾਏ ਜਾਣਗੇ।
ਮੈਂ ਪਿੰਡ ਕਾਲੇ ਨੰਗਲ ਤੋਂ ਰਹਿਣ ਵਾਲਾ, ਬਟਾਲੇ ਸ਼ਹਿਰ ਦਾ।
ਹਾਂਜੀ।
ਤੇ ਇੱਥੇ ਕਿਰਾਏ ਤੇ ਰਹਿਣਾ ਸਰ ਪੰਡੋਰੀ।
ਤਾਂ ਕੁੜੀ ਦੇ ਵੀ ਪਰਿਵਾਰ ਚੋਂ ਕੀ ਲੱਗਦੇ ਨੇ?
ਪਰਿਵਾਰ 'ਚ ਇਹਦਾ ਸਰ ਮੈਂ ਭਾਈਆ ਲੱਗਦਾ, ਜੇ ਉਹਦਾ ਕਹਿੰਦੀ ਮੈਨੂੰ ਭਰਾ ਹੀ ਆ।
ਅੱਛਾ ਜੀ, ਤੇ ਕੀ ਹੈ ਤੁਹਾਡੀ ਭੈਣ ਨਾਲ?
ਸਾਡੀ ਭੈਣ ਨਾਲ ਸਰ ਇਹ ਹੋਇਆ ਵਾ ਕਿ ਇਹਨੂੰ ਲਵ ਮੈਰਿਜ ਹੋਈ ਸੀ ਸਰ, ਤੇ ਘਰ ਦੇ ਉਹਦੇ ਮੰਨਦੇ ਨਹੀਂ ਸੀ, ਤੇ ਬਾਅਦ 'ਚ ਇਹਨਾਂ ਦਾ ਵਿਆਹ ਸਲਾਮਤੀ ਨਾਲ ਹੋ ਗਿਆ, ਬਾਅਦ 'ਚ ਉਹਨਾਂ ਨੇ ਮਾਰਤੀ। ਤੇ ਸਰ ਜੀ ਉਹ ਸਾਨੂੰ ਫੋਨ ਕੀਤਾ 4 ਵਜੇ ਤੇ 4:30 4:45 ਅਸੀਂ ਪਹੁੰਚੇ ਆ, ਤੇ 5 ਵਜੇ ਅਸੀਂ ਸਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਉਹ ਵੀ ਆ ਗਏ ਸਰ। ਤੇ ਮੌਕੇ ਤੇ ਉਹਦੇ ਮੁੰਡੇ ਸੀ ਦੋ ਤੇ ਅੰਬਾ ਵੀ ਉੱਥੇ ਸੀ, ਉਹਦੀ ਘਰ ਦੀ ਸੀ, ਤੇ ਮੰਜੇ ਤੇ ਲੰਮੇ ਪਾਈ ਸੀ ਆ ਕੁੜੀ। ਸਾਨੂੰ ਆਂਦੇ ਸਰ ਵੀ ਇਹ ਰਸੋਈ 'ਚ ਡਿੱਗ ਕੇ ਮਰ ਗਈ ਆ। ਤੇ ਅਸੀਂ ਸਰ ਧੌਣ ਤੇ ਦਾਗ ਵੇਖਿਆ, ਤੇ ਅਸੀਂ ਸਰ ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲੇ ਸਰ ਨੂੰ, ਉਹ ਆਏ ਤੇ ਪੋਸਟਮਾਰਟਮ ਹੋਇਆ ਸਰ। ਹਾਂਜੀ।
ਤਾਂ ਹੁਣ ਇਹਦੇ ਵਿੱਚ ਕਿਸੇ ਦੀ ਅਰੈਸਟ ਹੋਈ ਹੈ ਜੀ?
ਅਰੈਸਟ ਇੱਕ ਜਣੇ ਦੀ ਹੋਈ ਸਰ।
ਤਾਂ ਤੁਹਾਡੀ ਕੀ ਮੰਗ ਹੈ, ਕੀ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਕਾਰਵਾਈ ਇਹੋ ਮੰਗਦੇ ਹਾਂ ਵੀ ਸਾਡੀ ਕੁੜੀ ਨੂੰ ਇਨਸਾਫ ਮਿਲੇ, ਕੱਲ ਨੂੰ ਹੋਰ ਕਿਸੇ ਦੀ ਧੀ ਭੈਣਾਂ ਨਾਲ ਸਰ ਇਹ ਕੰਮ ਹੋਏ। ਅਸੀਂ ਤੇ ਗਰੀਬ ਬੰਦੇ ਹਾਂ, ਕਿਰਾਏ ਤੇ ਰਹਿੰਦੇ ਹਾਂ ਸਰ, ਅਸੀਂ ਕੀ ਕਰ ਸਕਦੇ?
ਤੇ ਮੁੰਡੇ ਦੇ ਨਾਲ ਕੋਈ ਗੱਲਬਾਤ ਹੋਈ ਹੈ ਬਾਹਰ ਜਿਹੜਾ ਗਿਆ ਦੁਬਈ?
ਨਹੀਂ ਸਰ, ਸਾਡੇ ਨਾਲ ਤਾਂ ਕਦੀ ਉਹਦੀ ਗੱਲ ਹੀ ਨਹੀਂ ਹੋਈ।
ਬਾਕੀ ਅਸੀਂ ਤਾਂ ਇਨਸਾਫ ਸਰ ਮੰਗਦੇ ਹਾਂ।
ਹੁਣ ਅੱਜ ਪਹੁੰਚਿਆ ਇੱਥੇ ਕਿ ਨਹੀਂ ਅੰਮ੍ਰਿਤਸਰ?
ਨਹੀਂ ਸਰ, ਉਹ ਅਜੇ ਤੱਕ ਨਹੀਂ ਜਿਆ।
ਤਾਂ ਪਰਿਵਾਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਨਾਲ?
ਸਰ, ਅਜੇ ਤੱਕ ਤੁਹਾਨੂੰ ਕੋਈ ਸਮਝ ਨਹੀਂ ਲੱਗਣ ਦੀ। ਲਾਸ਼ ਸਾਡੇ ਤੇ ਕੋਲ ਆ, ਅਸੀਂ ਕੀ ਕਰ ਸਕਦੇ ਸਰ?
ਇਹਨਾਂ ਦਾ ਨਾ ਆਪਸ ਵਿੱਚ ਪਰਿਵਾਰ 'ਚ ਲੜਾਈ ਝਗੜਾ ਚੱਲਦਾ ਸੀ। ਸਹੁਰੇ ਨਾਲ ਜ਼ਿਆਦਾ ਲੜਾਈ ਝਗੜਾ ਜਿਹੜਾ ਉਹ ਸਾਹਮਣੇ ਆਇਆ ਤੇ ਜਿਹੜਾ ਇਹਦਾ ਘਰ ਵਾਲਾ ਆ, ਰਾਜਿੰਦਰ ਕੌਰ ਦਾ ਪਤੀ ਗੋਰਾ, ਉਹ ਦੁਬਈ ਰਹਿੰਦਾ। ਸਹੁਰੇ ਨਾਲ ਨਹੀਂ ਬਣਦੀ ਨਹੀਂ, ਇਹਨਾਂ ਲਵ ਮੈਰਿਜ ਕਰਾਈ ਸੀ, ਇਹਨਾਂ ਦੀ ਅਣਬਣ ਰਹਿੰਦੀ ਸੀ ਤੇ ਜਿਹੜੀ ਗੱਲ ਸਾਨੂੰ ਸਾਹਮਣੇ ਆਈ ਆ ਕਿ ਸਹੁਰੇ ਨੇ ਗਲ ਘੁੱਟ ਕੇ ਮਾਰਤਾ ਜੀ ਉਹਨੂੰ।
ਤੇ ਸਰ, ਮੁੰਡੇ ਦਾ ਵਿਆਹ ਕਦੋਂ ਦਾ ਹੋਇਆ ਜੀ ਕੁੜੀ ਦਾ?
8 ਮਹੀਨੇ ਪਹਿਲਾਂ।
ਤੇ ਕੀ ਨਾਮ ਕੁੜੀ ਦਾ?
ਰਾਜਵਿੰਦਰ ਕੌਰ।
ਤਾਂ ਕਿੱਥੋਂ ਦੀ ਰਹਿਣ ਵਾਲੀ ਸਰ ਇਹ?
ਇਹ ਪੰਡੋਰੀ ਕਿਰਾਏ ਤੇ ਰਹਿੰਦੇ ਆ ਜੀ। ਇਹਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਕਿ ਅਸੀਂ ਕਿਰਾਏ ਤੇ ਰਹਿੰਦੇ ਆ ਤੇ ਪੰਡੋਰੀ ਵਿੱਚ ਹੀ ਵਿਆਹ ਹੋਇਆ ਜੀ।
ਤਾਂ ਮਾਰਿਆ ਕਿੱਦਾਂ ਗਿਆ ਜੀ ਇਹਦੇ ਵੱਲੋਂ?
ਸਹੁਰੇ ਵੱਲੋਂ ਗਲ ਘੁੱਟ ਕੇ ਮਾਰਿਆ ਗਿਆ ਜੀ।
ਤਾਂ ਗ੍ਰਿਫਤਾਰੀ ਪਾਈ ਗਈ ਜੀ ਇਹਦੇ ਵਿੱਚ?
ਸਹੁਰਾ ਗ੍ਰਿਫਤਾਰ ਹੈ ਜੀ। ਰਾਤ ਦਾ ਸਹੁਰਾ ਅਸੀਂ ਸਵੇਰੇ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਜੀ। ਕਾਰਵਾਈ ਚੱਲ ਰਹੀ ਹੈ ਜੀ। ਐਸਐਚਓ ਸਾਹਿਬ ਖੁਦ ਤਫਤੀਸ਼ ਕਰ ਰਹੇ ਨੇ। ਜਿਹੜੀ ਤਫਤੀਸ਼ ਜੋ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।